ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਆਪਾਂ ਅਧਿਕਰਨ ਕਾਰਕ ਬਹੁਵਚਨ ਭਾਗ 17ਵਾਂ, ਕਾਰਕਾਂ ਦਾ ਵਿੱਚ ਜਦੋਂ ਕਾਰਕ ਵਾਈਜ਼ ਚੱਲ ਰਹੇ ਆ ਤੇ ਭਾਗ ਉਵੇਂ ਹੀ ਬਣੇ ਆ, ਭਾਗ 17ਵਾਂ, ਇਹਦੀ ਆਪਾਂ ਵਿਚਾਰ ਅੱਜ ਕਰਾਂਗੇ। ਸਾਧ ਸੰਗਤ, ਅਧਿਕਰਨ ਕਾਰਕ ਬਹੁਵਚਨ ਔਰ ਇਹਦੇ ਚਿੰਨ੍ਹ ਕੀ ਹੈ? ਪਹਿਲਾਂ ਹੈ ਇਹਦੇ ਬਿਹਾਰੀ, ਹੋ, ਹਾਹਾ, ਮੁਕਤਾਂਤ, ਚਾਰ ਨੇ, ਚਾਰ ਹੋ ਗਏ। ਔਰ ਫਿਰ ਇਹਦੇ ਚਾਰਾਂ ਦੇ ਸ਼ਬਦ ਬਣਾ ਕੇ ਲਿਖੇ ਆ, ਬਿਹਾਰੀ ਬਣਾ ਕੇ ਨੈਣੀ, ਹਾਹੇ ਨੂੰ ਹੋ ਪਾ ਕੇ ਨੈਣਹੁ, ਚਰਨ ਜਿਹੜੇ ਮੁਕਤਾ ਤੇ ਚਰਨਹਿ ਜਿਹੜਾ ਹਾਹੇ ਨਾਲ ਆਉਂਦਾ, ਚਾਰ ਦੇ ਚਾਰ ਲਫ਼ਜ਼ ਬਣਾ ਕੇ ਇੱਥੇ ਲਿਖੇ ਗਏ ਆ। ਇਹਦਾ ਜਿਹੜਾ ਮੀਨਿੰਗ ਹੁੰਦਾ, ਵਿੱਚ ਜਾਂ ਉੱਤੇ ਆਉਂਦਾ, ਵਿੱਚ ਜਾਂ ਉੱਤੇ ਆਉਂਦਾ ਹਮੇਸ਼ਾ। ਹੁਣ ਦੇਖੋ, ਨਹਾਵਣ ਚੱਲੇ ਤੀਰਥੀਂ, ਹੁਣ ਤੀਰਥਾਂ ਦੇ ਉੱਤੇ, ਉੱਤੇ ਆਊਗਾ ਨਾ ਤੀਰਥ, ਨਹਾਵਣ ਚੱਲੇ ਤੀਰਥੀਂ, ਤੀਰਥਾਂ ਦੇ ਉੱਤੇ। ਮਨ ਖੋਟੇ ਤਨ ਚੋਰ, ਇੱਕ ਭਾਉ ਲੱਥੀ ਨਹਾਤਿਆਂ, ਦੋਏ ਭਾ ਚੜ੍ਹੀਅਸ ਹੋਰ। ਹੁਣ ਆ ਗਿਆ ਤੀਰਥ, ਤੀਰਥਾਂ ਦੇ ਉੱਤੇ ਆ ਗਿਆ ਨਾ, ਇਹ ਕਲੀਅਰ ਹੋ ਗਿਆ। ਅੱਗੇ ਨੈਣੀ, ਨੈਣੀ ਬਿਹਾਰੀ ਆ ਗਈ, ਨੈਣ ਅੱਖਾਂ। ਤੇ ਹੁਣ ਇਹ ਕੀ ਹੈ? ਨੈਣੀ, ਇਹਦਾ ਕੀ ਆਊਗਾ? ਨੈਣਾਂ ਉੱਤੇ ਆ ਨਹੀਂ ਸਕਦਾ, ਨੈਣਾਂ ਵਿੱਚ। ਨੈਣੀ ਨੈਣਾਂ ਵਿੱਚ ਹਰ ਹਰ ਲਾਗੀ ਤਾਰੀ। ਸਤਿਗੁਰ ਦੇਖ ਮੇਰਾ ਮਨ ਬਿਗਸਿਓ, ਜਨ ਹਰ ਭੇਟਿਓ ਬਨਵਾਰੀ। ਨੈਣੀ ਨੈਣਾਂ ਵਿੱਚ, ਨੈਣਾਂ ਦੇ ਵਿੱਚ ਬਹੁਵਚਨ ਹੈ ਨਾ, ਆਪਾਂ ਬਹੁਵਚਨ ਕਰ ਰਹੇ ਹਾਂ, ਬਹੁਵਚਨ, ਨੈਣ ਬਹੁਵਚਨ ਹੀ ਹੈ, ਬਿਹਾਰੀ ਲਾਈ ਤਾਂ ਅਧਿਕਰਨ ਕਾਰਕ ਬਣ ਗਿਆ। ਅੱਗੇ ਹੈ ਸੁਰਤ ਸਿਮਰਤ ਦੋਇ ਕੰਨੀ, ਦੋਇ ਕੰਨੀ ਮੁੰਦਾ। ਹੁਣ ਜਿਹੜੀ ਸੁਰਤ ਤੇ ਸਿਮਰਤ ਦੋਵੇਂ ਕੰਨੀ, ਕੰਨੀ ਕੰਨ ਹੈ, ਤੇ ਇਹਨੂੰ ਇਹ ਕੀ ਹੈ? ਬਹੁਵਚਨ ਹੈ, ਤੇ ਇਹਨੂੰ ਆਹ ਲਾਤੀ ਤੇ ਬਿਹਾਰੀ, ਤਾਂ ਇਹ ਬਣ ਗਿਆ ਕੰਨੀ, ਕੰਨਾਂ ਵਿੱਚ। ਆਹ ਕੰਨ ਜਿਹੜੇ ਨਾ, ਕੰਨਾਂ ਦੇ ਵਿੱਚ ਕੀ ਹੈ? ਮੁੰਦਾਂ। ਆਹ ਮੁੰਦਾਂ ਪਾਉਂਦੇ ਨਾ ਕੰਨਾਂ ਜਿਹੜੀਆਂ ਉਹ। ਪਰਮਤ ਬਾਹਰ ਖਿੰਥਾ, ਸੁੰਨ ਗੁਫਾ ਮੈਂ ਆਸਨ ਬੈਸਨ, ਕਲਪ ਵਿਵਰਜਿਤ, ਵਿਵਰਜਿਤ ਪੈਸਨ। ਅੱਗੇ ਹੈ ਜੀ, ਮਾਇਆ ਮੂਠਾ ਚੇਤੇ ਨਾਹੀ, ਭਰਮੇ ਭੂਲਾ ਬਹੁਤੀ ਰਾਹੀਂ। ਰਾਹ, ਜ਼ਿਆਦੇ ਰਾਹਾਂ ਦੀ ਗੱਲ ਹੈ, ਰਾਹੀਂ, ਬਿਹਾਰੀ ਲੱਗੀ ਹੈ, ਰਾਹੀਂ। ਹੁਣ ਰਾਹਾਂ ਦੇ ਉੱਤੇ ਆਊਗਾ, ਬਹੁਤੇ ਰਾਹਾਂ ਦੇ ਉੱਤੇ ਉਹ ਭਟਕਿਆ, ਭੁੱਲਿਆ।
ਗੁਰ ਚਰਨੀ ਲਾਗੈ ਭਰਮ ਭਉ ਭਾਗੈ ਆਪ ਮਿਟਾਇਆ ਆਪੈ। ਗੁਰ ਚਰਨੀ, ਹੁਣ ਚਰਨ ਹੈ, ਚਰਨ ਬਿਹਾਰੀ ਲੱਗੀ, ਚਰਨੀ, ਚਰਨਾਂ ਦੇ ਵਿੱਚ ਆ ਜੂਗਾ। ਗੁਰ ਚਰਨਾਂ ਦੇ ਵਿੱਚ ਲਾਗੈ, ਹੁਣ ਉੱਤੇ ਤਾਂ ਹੋ ਨਹੀਂ ਸਕਦਾ ਕਿਉਂਕਿ ਤਕਰੀਬਨ ਦੋਵੇਂ ਪੈਂਦਾ, ਚਰਨਾਂ ਦੇ ਉੱਤੇ, ਚਰਨਾਂ ਵਿੱਚ, ਗੁਰ ਚਰਨੀ ਲਾਗੇ, ਉਹਦੇ ਚਰਨਾਂ ਦੇ ਵਿੱਚ ਲਾਗੈ, ਭਰਮ ਭਉ ਭਾਗੇ ਆਪ ਮਿਟਾਇਆ ਆਪੇ। ਅੱਗੇ ਹੈ ਰਹੇ ਬਬਾਣੀ ਮੜ੍ਹੀ ਮਸਾਣੀ। ਆਹ ਮੜ੍ਹੀ ਮਸਾਣੀ, ਮਸਾਣ, ਮਸਾਣਾ ਤਾਂ ਸਮਝੀਏ, ਮਸਾਣੀ, ਮਸਾਣਾਂ ਦੇ ਵਿੱਚ ਆ ਜਾਏਗਾ, ਵਿੱਚ ਬਿਹਾਰੀ ਲੱਗੀ ਹੈ, ਅਧਿਕਰਨ ਕਾਰਕ ਦਾ ਹੈਗਾ, ਮਸਾਣੀ ਮਸਾਣਾਂ ਵਿੱਚ। ਅੰਧ ਨਾ ਜਾਣੇ ਫਿਰ ਪਛਤਾਣੀ। ਅੱਗੇ ਹੈ ਹੋ ਦੇ ਨਾਲ ਆਊਗਾ। ਚਰਨ ਸੰਤਨ ਕੇ ਮਾਥੇ ਮੇਰੇ ਊਪਰ, ਸੰਤਾਂ ਦੇ ਚਰਨ ਜਿਹੜੇ ਮੇਰੇ ਮਾਥੇ ਉੱਤੇ। ਨੈਣੋਂ ਧੂਰ ਵਿਛਾਈ, ਹੁਣ ਨੈਣੋਂ ਹੋ ਆ ਗਿਆ, ਨੈਣੋਂ, ਨੈਣਾਂ ਦੇ ਵਿੱਚ, ਇਹ ਵੀ ਵਿੱਚ ਆਊਗਾ, ਵਿੱਚ ਜਾਂ ਉੱਤੇ ਆਊਗਾ, ਪਰ ਵਿੱਚ ਆਊਗਾ। ਨੈਣਾਂ ਵਿੱਚ ਧੂਰ ਵਿਛਾਈ, ਧੂਰ ਵਿਛਾਈ। ਅੱਗੇ ਹੈ ਪਾਉਂ ਬੇੜੀ ਹਾਥੋਂ ਤਾਲ। ਪਾਉਂ, ਪਾਉਂ, ਪਾਉਂ ਪੈਰੋਂ, ਪੈਰਾਂ ਦੇ ਵਿੱਚ। ਹੁਣ ਪੈਰਾਂ ਦੇ ਵਿੱਚ ਆਊਗਾ, ਪੈਰਾਂ ਦੇ ਉੱਤੇ ਤਾਂ ਆਉਣਾ ਨਹੀਂ। ਪੈਰਾਂ ਵਿੱਚ ਪਾਉਂ ਬੇੜੀ ਹਾਥੋਂ ਤਾਲ, ਤੇ ਹੱਥਾਂ ਦੇ ਨਾਲ ਤਾਲ, ਹਾਥੋਂ ਤਾਲ, ਨਾਮਾ ਗਾਵੇ ਗੁਣ ਗੋਪਾਲ। ਇਹ ਪਾਉਂ ਆ ਗਿਆ, ਪਾਵਾਂ ਵਿੱਚ, ਹਾਂ, ਇਹਨੂੰ ਉਹ ਪਾਵਾਂ ਵਿੱਚ। ਅੱਗੇ ਹਾਹਾ ਕੱਲਾ ਆ ਗਿਆ, ਰਾਜਾ ਰੰਕ ਕਰੇ ਖਿਨ ਭੀਤਰ, ਰਾਜਾ ਰੰਕ ਕਰੇ ਖਿਨ ਭੀਤਰ, ਨੀਚਹਿ ਜੋਤ ਧਰੀ। ਨੀਚਹਿ, ਨੀਚ ਹੁੰਦੇ ਬਹੁਵਚਨ, ਨੀਚ ਬਹੁਵਚਨ, ਹੇ ਲੱਗਿਆ, ਬਹੁਵਚਨ, ਨੀਚਾਂ, ਨੀਚਾਂ ਦੇ ਵਿੱਚ ਜੋਤ ਧਰੀ, ਨੀਚਾਂ ਵਿੱਚ ਜੋਤ ਧਰੀ, ਨੀਚਾਂ ਵਿੱਚ ਜੋਤ ਧਰੀ। ਸੇਜ ਅਕੇਲੀ ਨੀਂਦ ਨਹਿ ਨੈਣਹਿ, ਨੀਂਦ ਨਹਿ, ਨੀਂਦ ਨਹੀਂ, ਨੈਣਹਿ, ਹਾਂ, ਬਹੁਵਚਨ, ਨੈਣਾਂ ਉੱਤੇ ਕਿ ਵਿੱਚ, ਵਿੱਚ, ਨੈਣਾਂ ਵਿੱਚ, ਅੱਖਾਂ ਦੇ ਵਿੱਚ ਨੀਂਦ ਨਹੀਂ, ਪਿਰ ਪਰਦੇਸ ਸਦਾਇਓ। ਅੱਗੇ ਹੈ ਮੁਕਤਾ, ਜਿਹਦੇ ਮੁਕਤਾਂਤ ਜਿਹੜੇ ਨਾ ਲਫ਼ਜ਼ ਮੁਕਤਾਂਤ ਹੁੰਦਾ, ਜਿਵੇਂ ਇਸ ਤਰ੍ਹਾਂ, ਐਸੀ ਕਿਰਪਾ ਮੋਹਿ ਕਰੋ, ਸੰਤਹਿ ਚਰਨ ਹਮਾਰੋ ਮਾਥਾ। ਸੰਤਾਂ ਦੇ ਚਰਨ ਹਮਾਰੋ ਮਾਥਾ, ਸੰਤਾਂ ਦੇ ਚਰਨ ਹਮਾਰੋ ਮਾਥਾ, ਨੈਣ ਦਸਤਨ ਧੂਰ ਭਰੋ। ਹੁਣ ਚਰਨ ਜਿਹੜਾ ਸਿੱਧਾ ਹੈ, ਇਹਨੂੰ ਇਹ ਮੁਕਤਾ ਹੈ, ਇਹੀ ਜਿਹੜਾ ਇਸੇ ਤਰ੍ਹਾਂ ਹੀ ਆਊਗਾ। ਤੇ ਇਹ ਅਧਿਕਰਨ ਕਾਰਕ ਬਹੁਵਚਨ ਚ ਹੈ, ਇਹਦੇ ਵਿੱਚ ਆ ਗਿਆ ਉੱਤੇ, ਚਰਨਾਂ ਉੱਤੇ। ਸੰਤਾਂ ਦੇ ਚਰਨ ਹਮਾਰੋ ਮਾਥਾ, ਹਮਾਰੇ ਮਾਥੇ ਤੇ ਉਹਨਾਂ ਦੇ ਚਰਨ।
ਅੱਗੇ ਹੈ, ਇਕ ਤਪਸੀ ਬਨ ਮੈਂ ਤਪ ਕਰੈ ਨਿਤ ਤੀਰਥ ਵਾਸਾ। ਹੁਣ ਤੀਰਥ ਵਾਸਾ ਸਿੰਪਲ ਲਫ਼ਜ਼ ਹੈ, ਆਪੇ ਹੀ ਆਪਣੇ ਵਿੱਚ ਹੀ ਹੈ, ਕਿਉਂਕਿ ਮੁਕਤਾ ਅੰਤ ਹੈ ਵੀ ਸਿੰਪਲ ਤੋਂ ਭਾਵ ਵੀ ਇਹਨੂੰ ਕੋਈ ਕੰਨਾ ਬਿਹਾਰੀ ਸਿਹਾਰੀ ਕੋਈ ਨਹੀਂ ਲੱਗੀ, ਇਹ ਮੁਕਤਾ ਹੈ, ਇਹ ਮੁਕਤਾ ਹੈ। ਤੀਰਥ, ਇਹਦਾ ਮਤਲਬ ਤੀਰਥ ਜਿਹੜਾ ਹੈ ਅਸੀਂ ਵਰਤ ਰਹੇ ਹਾਂ ਤੇ ਅਧਿਕਰਨ ਕਾਰਕ 'ਚ ਮੁਕਤਾ ਵਰਤ ਰਹੇ ਹਾਂ, ਇਹਦਾ ਮਤਲਬ ਬਹੁਵਚਨ ਹੈ। ਇਹਦੇ ਵਿੱਚ ਸਾਡੇ ਕੋਲ ਦੱਸ ਦਿੱਤਾ ਗਿਆ ਕਿ ਇਹ ਬਹੁਵਚਨ ਹੈ। ਤੀਰਥ ਵਾਸਾ, ਤੀਰਥਾਂ ਵਿੱਚ ਕਿ ਤੀਰਥਾਂ ਉੱਤੇ? ਤੀਰਥਾਂ ਉੱਤੇ ਹੁੰਦਾ, ਤੀਰਥਾਂ ਉੱਤੇ ਵਾਸਾ। ਆਪ ਨਾ ਚੀਨੇ ਤਾਮਸੀ ਕਾਹੇ ਭਏ ਉਦਾਸਾ। ਅੱਗੇ ਮਨਮੁਖ ਜੇ ਸਮਝਾਈਐ ਵੀ ਉੱਜੜ ਜਾਏ, ਮਨਮੁਖ ਨੂੰ ਸਮਝਾਈਏ ਫਿਰ ਵੀ ਗਲਤ ਰਸਤੇ ਜਾਂਦਾ। ਬਿਨ ਹਰ ਨਾਮ ਨਾ ਛੂਟਸ, ਬਿਨ ਹਰ ਨਾਮ ਨਾ ਛੂਟਸ, ਹਰੀ ਦੇ ਨਾਮ ਤੋਂ ਬਿਨਾਂ ਨਹੀਂ ਛੁੱਟਦਾ ਜਾਂ ਛੁੱਟੇਗਾ। ਮਰ ਮਰ ਕੇ ਨਰਕ ਸਮਾਏ, ਨਰਕ ਇਹ ਹੁਣ ਬਹੁਵਚਨ ਹੈ, ਨਰਕਾਂ ਵਿੱਚ। ਹੁਣ ਨਰਕਾਂ ਉੱਤੇ ਤਾਂ ਆ ਨਹੀਂ ਸਕਦਾ, ਨਰਕਾਂ ਵਿੱਚ ਸਮਾਏ। ਛੂਟਸ ਮਰ ਕੇ ਨਰਕਾਂ ਵਿੱਚ ਸਮਾਏ, ਉਹ ਨਰਕਾਂ ਵਿੱਚ ਸਮਾ ਜਾਂਦਾ। ਸੋ ਸਾਧ ਸੰਗਤ, ਇਹ ਸਾਡਾ ਅਧਿਕਰਨ ਕਾਰਕ ਬਹੁਵਚਨ ਸੀ, ਭਾਗ 17ਵਾਂ। ਇਹਦੀ ਜਿਹੜੀ ਹੈ ਵਿਚਾਰ ਹੈ, ਅੱਜ ਆਪਾਂ ਕਰ ਲਈ ਹੈ ਪੂਰੀ। ਇਸ ਤੋਂ ਅਗਲੇ ਭਾਗ ਦੇ ਵਿੱਚ ਅਗਲੇ ਕਾਰਕ ਦੇ ਨਾਲ ਫਿਰ ਆਪਾਂ ਮਿਲਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।